ਸਾਲ ਪਹਿਲਾਂ ਇੱਕ ਫਸਲ ਹੁੰਦੀ ਸੀ ਆਪਣੇ, ਮੈਂ ਵੀ ਇੱਕ ਜੱਟ ਦਾ ਪੁੱਤਰ ਹਾਂ, ਤੇ ਆਪਣੀ 6 ਮਹੀਨੇ ਜ਼ਮੀਨ ਖਾਲੀ ਪਈ ਰਹਿੰਦੀ ਸੀ, ਵਧੀਆ ਗੁਜ਼ਾਰਾ ਹੋ ਜਾਂਦਾ ਸੀਗਾ। ਹੁਣ ਤੁਸੀਂ 2-3 ਫਸਲਾਂ ਕੱਢਦੇ ਆ, ਹੁਣ ਫਾਹੇ ਲੈਣ ਲੱਗ ਗਏ ਨਾ, ਤੇ ਸਾਡਾ ਉਦੋਂ ਵੀ ਗੁਜ਼ਾਰਾ ਹੋ ਜਾਂਦਾ ਸੀਗਾ। ਕਦੇ ਕਿਸੇ ਦਲਿਤ ਵੀਰ ਨੇ ਫਾਹਾ ਲਿਆ? ਨਹੀਂ, ਨਹੀਂ ਲਿਆ ਨਾ। ਉਹਦੇ ਕੋਲੇ ਤਾਂ ਕਿੱਲਾ ਵੀ ਨਹੀਂ ਜ਼ਮੀਨ ਦਾ ਯਾਰ। ਤੁਹਾਡੇ ਕੋਲੇ 10 ਕਿੱਲੇ ਆ, ਕਿਸੇ ਕੋਲੇ 20 ਹੈ, ਕਿਸੇ ਕੋਲੇ 15 ਹੈ, ਕਿਸੇ ਕੋਲੇ 50 ਵੀ ਹੈ। ਜਿਹੜਾ ਵਿਚਾਰਾ ਮਜ਼੍ਹਬੀ ਸਿੱਖ ਹੈ ਜਾਂ ਰਮਦਾਸੀਆ ਸਿੱਖ ਹੈ, ਇਹਦਾ ਮਤਲਬ ਉਹਦੇ ਵਿੱਚ ਸਾਡੇ ਨਾਲੋਂ ਜ਼ਿਆਦਾ ਸੰਤੋਖ ਹੈ। ਉਹ ਇਹ ਜ਼ਿੰਦਗੀ ਤੋਂ, ਇਸ ਜ਼ਿੰਦਗੀ ਨੂੰ ਖਰਾਬ ਨਹੀਂ ਕਰਦਾ ਜਿਹੜੀ ਬੜੀ 84 ਲੱਖ ਜੂਨੀ ਦੇ ਵਿੱਚੋਂ ਬੜੀ ਮੁਸ਼ਕਲ ਨਾਲ ਮਿਲੀ ਹੈ। ਤੇ ਤੁਸੀਂ 10 ਕਿੱਲੇ ਵਾਲੇ ਕਿਉਂ ਫਾਹਾ ਲੈ ਰਹੇ ਹੋ ਬਈ? ਤੁਹਾਡੇ ਮਾੜੇ ਕੰਮ ਆ, ਮਹਿੰਗੇ ਵਿਆਹ ਕਰਦੇ ਆ ਨਾ, ਤੇ ਉਹ ਵਿਚਾਰਾ ਘਰੇ ਹੀ ਕਰ ਕੁਰ ਲੈਂਦਾ ਮੰਜੇ ਮੁੰਜੇ ਤੇ। ਠੀਕ ਹੈ, ਇੱਥੇ ਫੇਲ ਹੋ ਗਏ ਆਪਾਂ। ਆਪਣੇ ਗੁਰੂ ਸਾਹਿਬ ਨੇ ਕਿਹਾ ਸੀ ਜਨਮ ਤੋਂ ਲੈ ਕੇ ਮਰਨ ਤੱਕ ਸਾਦਾ ਜੀਵਨ। ਤੁਹਾਡੀ ਇੰਨੀ ਪਹੁੰਚ ਹੈ ਨਹੀਂ ਜਿੰਨਾ ਤੁਸੀਂ ਵਿਆਹਾਂ ਤੇ ਖਰਚ ਕਰਦੇ ਹੋ। ਵਿਆਹ ਤਾਂ ਚਲੋ ਛੱਡੋ, ਫਿਰ ਤੇ ਮਰਨੇ ਵੀ ਸਾਦੇ ਨਹੀਂ ਛੱਡੇ। ਇਹ ਤੁਹਾਨੂੰ ਬਾਦਲ ਸਾਹਿਬ ਨੇ ਕਹਿਣਾ ਆਣ ਕੇ, ਕੈਪਟਨ ਸਾਹਿਬ ਨੇ ਕਹਿਣਾ ਵੀ ਸਾਦੇ ਕਰੋ। ਮੈਂ ਆਹ ਤੰਬੂਆਂ ਤੇ ਵੀ ਦੁਖੀ ਹੋ ਗਿਆ ਆਣ ਕੇ ਦੇਖ ਕੇ ਵੀ ਇਹ ਪੈਸੇ ਦਵਾਈ 'ਚ ਪਾ ਦਿੰਦੇ, ਕੀ ਲੋੜ ਹੈ? ਮੈਂ ਕਿਹੜਾ ਲੀਡਰ ਹਾਂ? ਦਿਓ ਜਵਾਬ, ਹੈਗਾ ਕੋਈ ਜਵਾਬ ਤੁਹਾਡੇ ਕੋਲੇ? ਕੀ ਲੋੜ ਸੀ ਯਾਰ ਆ 5-10 ਹਜ਼ਾਰ ਲਾਤਾ ਦਵਾਈ 'ਚ ਪਾਉਣ ਦੇ। ਇਹੀ ਗੱਲ ਆਪਦੇ ਘਰਾਂ ਤੇ ਤੁਸੀਂ ਲਾਗੂ ਕਰੋ, ਕੋਈ ਪੈਸਾ ਬਰਬਾਦ ਨਾ ਕਰੋ ਕਿਸੇ ਚੀਜ਼ ਤੇ ਵੀ। ਸਾਨੂੰ ਕੋਈ ਲੋੜ ਨਹੀਂ ਇਹਨਾਂ ਤੰਬੂਆਂ ਸ਼ੰਬੂਆਂ ਦੀ, ਆਹ ਕੁਰਸੀਆਂ ਦੀ ਵੀ ਲੋੜ ਨਹੀਂ ਗੀ। ਮੈਂ ਇੱਕ ਜੱਟ ਦਾ ਪੁੱਤਰ ਹਾਂ, ਕੋਈ ਕਿਸੇ ਗੱਲ ਦਾ ਸਾਡੇ ਦਾ ਸਾਨੂੰ ਸਿੰਪਲ ਮੋਠਾਂ ਦੀ ਦਾਲ ਨਾਲ ਦੋ ਫੁਲਕੇ ਦੇ ਦਿਓ, ਡਾਕਟਰ ਉਹੋ ਜਿਹੇ ਸਾਡੇ ਡਾਕਟਰ ਹੈ। ਠੀਕ ਹੈ, ਪਲੀਜ਼ ਇਹਨਾਂ ਚੀਜ਼ਾਂ ਤੇ ਪੈਸਾ ਨਾ ਖਰਚ ਕਰਿਆ ਕਰੋ ਜਿਹੜੀ ਚੀਜ਼ ਦਾ ਕੋਈ ਨਤੀਜਾ ਨਹੀਂ। ਠੀਕ ਹੈ, ਇੱਕ ਪ੍ਰਣ ਕਰ ਲਓ। ਅੱਜ ਮੈਂ ਤੁਹਾਡੇ ਜ਼ਿਲ੍ਹੇ 'ਚ ਆਇਆ, ਅਸੀਂ ਕੱਲ੍ਹ ਤੁਹਾਡੇ ਜ਼ਿਲ੍ਹੇ 'ਚ ਵੜ ਗਏ, ਕੱਲ੍ਹ ਮਲੂਕਾ ਸਾਹਿਬ ਦੇ ਪਿੰਡ ਸੀ, ਅੱਜ ਅਸੀਂ ਜੈ ਸਿੰਘ ਵਾਲਾ ਦੇ ਵਿੱਚ ਹੈ। ਜਿਹੜੇ ਵੀਰ ਮੈਨੂੰ ਫੇਸਬੁੱਕ ਤੇ ਸੁਣ ਰਹੇ ਹੋ, ਤੇ ਕੱਲ੍ਹ ਨੂੰ ਕਿਹੜਾ ਪਿੰਡ ਹੈ ਜੀ? ਚੱਕ ਅਤਰ ਸਿੰਘ ਵਾਲੇ 'ਚ ਹੈ। ਤੇ ਉਸ ਤੋਂ ਅਗਲੇ ਦਿਨ ਅਸੀਂ ਮਿਰਜ਼ਾ ਦਿਆਲਪੁਰਾ ਦੇ ਵਿੱਚ 8 ਤਰੀਕ ਨੂੰ, 5 ਦਿਨ ਅਸੀਂ BATHINDA ਜ਼ਿਲ੍ਹੇ 'ਚ ਲਾਵਾਂਗੇ। ਤੁਸੀਂ ਮੇਰਾ ਸਾਥ ਦਿਓ ਨਾ, ਤੁਹਾਨੂੰ ਦਵਾਈਆਂ ਦੀ ਅਸੀਂ ਸ਼ਾਰਟ ਦੇ ਆਉਣ ਦੇਵਾਂਗੇ। ਆ ਬਾਬੇ ਨਾ ਸੜਕ ਦੇ ਥੱਲੇ ਨਾ ਬੱਸਾਂ ਦੇ ਥੱਲੇ ਆਉਣ ਤੱਕ ਜਾਂਦੇ ਆ, ਚਾਹ ਦੇ ਲੰਗਰ ਲਾ ਲਏ, ਆਹ ਲਾ ਲਏ। ਇਹ ਗਰੀਬ ਨੂੰ ਦਵਾਈ ਦੀ ਲੋੜ ਹੈ। ਕਿਤੇ ਦਵਾਈ ਦਾ ਲੰਗਰ ਲੱਗਿਆ ਦੇਖਿਆ? ਦਿਓ ਜਵਾਬ ਮੈਨੂੰ। ਵੈਸੇ ਮੈਨੂੰ ਤਾਂ ਤੁਸੀਂ ਸਿੱਖ ਹੀ ਨਹੀਂ ਮੰਨਦੇ ਜਿਹੜੇ ਪੱਗ ਬੰਨ੍ਹ ਲੈਂਦੇ ਆ, ਦਾੜ੍ਹੀ ਰੱਖ ਲੈਂਦੇ ਆ। ਕਿਤੇ ਦਵਾਈ ਦਾ ਲੰਗਰ ਲਾਇਆ? ਦਿਓ ਜਵਾਬ ਮੈਨੂੰ, ਕਿਸੇ ਕੋਲੇ ਹੈਗਾ ਤਾਂ ਦੇ ਦਿਓ ਜਵਾਬ। ਜਾਂ ਕਿਸੇ ਬਾਬੇ ਨੇ ਦਵਾਈ ਦਾ ਲੰਗਰ ਲਾਇਆ? ਆ ਲੱਗਿਆ, ਲੈ ਲਓ ਦਵਾਈ ਜਿੰਨੀ ਮਰਜ਼ੀ। ਆ ਟੈਸਟ ਸਾਡੇ 7-7, 8-8, 18-18 ਹਜ਼ਾਰ ਰੁਪਈਏ ਦੇ ਆ। 1 ਰੁਪਈਆ ਵੀ ਕਿਸੇ ਤੋਂ ਲੈ ਗਏ ਤਾਂ ਮੈਨੂੰ ਦੱਸ ਦਿਓ, 1 ਲੱਖ ਰੁਪਇਆ ਵਾਪਸ ਦਊਂਗਾ ਤੁਹਾਨੂੰ, ਖੁਦ ਦਾ ਚੈਲੰਜ ਹੈ ਮੇਰਾ। ਕੈਂਸਰ ਦਾ ਇਲਾਜ ਹੈ ਜੇ ਪਹਿਲੀ ਸਟੇਜ ਤੇ ਫੜ ਲਈਏ। ਤੇ ਪਹਿਲੀ ਸਟੇਜ ਤੇ ਕਿਵੇਂ ਫੜ ਗਈ ਵੀ?
Punjab ਦੇ ਵਿੱਚ 70% ਲੋਕਾਂ ਨੂੰ ਕੈਂਸਰ ਤੀਜੀ ਸਟੇਜ 'ਚ ਪਤਾ ਲੱਗਦਾ ਤੇ ਤੀਜੀ ਸਟੇਜ ਤੋਂ ਬਾਅਦ ਤਾਂ ਦੋਸਤੋ ਮੌਤ ਹੈ, ਕੁਛ ਨਹੀਂ ਕਰ ਸਕਦੇ। ਆਪਾਂ ਬੀਬੀ ਬਾਦਲ ਦਾ ਕੁਛ ਹੋਇਆ ਵਿਚਾਰੀ ਦਾ? ਬਾਦਲ ਸਾਹਿਬ ਅਮਰੀਕਾ ਵੀ ਲੈ ਗਏ, ਨਹੀਂ ਕਰ ਸਕੇ ਨਾ ਕੁਛ, ਪੈਸੇ ਨਾਲ ਵੀ ਨਹੀਂ ਕੁਛ ਹੋਇਆ। ਕੈਂਸਰ ਦਾ ਇਲਾਜ ਤਾਂ ਹੀ ਹੈ, ਪੈਸੇ ਦੀ ਵੀ ਨਹੀਂ ਲੋੜ, ਸਾਦਾ ਜੀਵਨ। ਤੁਸੀਂ ਤਾਂ ਘਰਾਂ 'ਚ ਟੋਏ ਪੱਟ ਲਏ ਯਾਰ, ਖੇਤ ਜਾਇਆ ਕਰੋ ਟਾਇਲਟ ਸਵੇਰੇ। ਇੱਕ ਬਾਬਾ ਮਿਲਿਆ ਮੈਨੂੰ ਮੁਕਤਸਰ 'ਚ, ਬੜੀ ਬੜੀ ਤੁਸੀਂ ਕਹੋਗੇ ਯਾਰ ਕਿਹੋ ਜਿਹੀਆਂ ਗੱਲਾਂ ਕਰਦਾ ਬੰਦਾ। ਕਹਿੰਦਾ ਯਾਰ ਮੈਂ ਬੋਲ ਰਿਹਾ ਸੀ ਮੁਕਤਸਰ ਦੇ ਵਿੱਚ, ਕਹਿੰਦਾ ਮੈਂ ਸਟੇਜ ਤੇ ਬੋਲਣਾ ਹੀ ਬੋਲਣਾ, ਪਰ ਇੱਕੋ ਮਿੰਟ ਲੈਣਾ। ਉਹ ਇੱਕ ਮਿੰਟ 'ਚ ਏਡੀ ਵੱਡੀ ਗੱਲ ਕਹਿ ਗਿਆ ਤੇ ਮੈਂ ਸਾਰੀ ਦੁਨੀਆ 'ਚ ਉਹ ਗੱਲ ਦੀ ਕਦਰ ਕਰਦਾ ਜਿੱਥੇ ਜਿੱਥੇ ਵੀ ਜਾਂਦਾ ਮੈਂ। ਉਹ ਕਹਿੰਦਾ ਅੱਗੇ ਅਸੀਂ ਘਰੇ ਖਾਂਦੇ ਸੀ ਤੇ ਬਾਹਰ ਹੱਗਣ ਜਾਂਦੇ ਸੀ, ਹੁਣ ਅਸੀਂ ਬਾਹਰੋਂ ਖਾਂਦੇ ਆ ਤੇ ਘਰੇ ਹੱਗਦੇ ਆ। ਇੰਨੀ ਕਹਿ ਕੇ ਫਤਿਹ ਬੁਲਾ ਕੇ ਬਾਬਾ ਜੀ ਉਤਰ ਗਿਆ ਸਟੇਜ ਤੋਂ। ਹੁਣ ਮਤਲਬ ਆਪ ਹੀ ਸਮਝ ਲਓ, ਆ ਮੈਰਿਜ ਪੈਲਸਾਂ 'ਚ ਖਾਈ ਜਾਂਦੇ ਆ, ਕੀ ਕੋ ਕਰੀ ਜਾਂਦੇ ਆ ਯਾਰ ਤੁਸੀਂ। ਜਿਹੜਾ ਜੱਟ ਬਾਹਰੋਂ ਮੂਲੀਆਂ ਖਰੀਦੇ ਸ਼ਹਿਰ 'ਚੋਂ, ਮਰ ਜੇ ਸ਼ਰਮ ਨਾਲ। ਜੱਟ ਮੂਲੀ ਨਹੀਂ ਬੀਜ ਸਕਦਾ ਯਾਰ। ਆਪਦੀ ਖਾਣ ਜੋਗੀ ਸਬਜ਼ੀ ਜ਼ਰੂਰ ਬੀਜਿਆ ਕਰੋ, ਉੱਤੇ ਰੂੜੀ ਦਾ ਰੇਹ ਪਾਇਆ ਕਰੋ, ਕੋਈ ਯੂਰੀਆ ਜਾਰੀਆ ਨਾ ਪਾਇਆ ਕਰੋ। ਹੁਣ ਇਹਨਾਂ ਦਿਨਾਂ 'ਚ ਗਾਜਰ ਆ, ਮੂਲੀ ਆ, ਮੇਥੇ ਆ, ਤੁਸੀਂ ਆਪਦੀ ਖਾਣ ਜੋਗੀ ਸਬਜ਼ੀ ਜ਼ਰੂਰ ਬੀਜਿਆ ਕਰੋ, ਠੀਕ ਹੈ। ਸਾਦੇ ਵਿਆਹ ਕਰ ਲਿਆ ਕਰੋ ਪੰਜ ਬੰਦਿਆਂ ਨੇ, ਗੁਰਦੁਆਰੇ ਇੱਕ ਨਾ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਚਾਰ ਲਾਵਾਂ ਕਰਕੇ ਘਰੇ ਆ ਜਾਇਆ ਕਰੋ। ਕੋਈ ਫਾਹਾ ਨਹੀਂ ਲਊ, ਕੋਈ ਕੈਂਸਰ ਨਹੀਂ ਹੋਊ। ਦਿਮਾਗੀ ਬੋਝ ਤੁਹਾਡੇ ਤੇ ਬਹੁਤ ਜ਼ਿਆਦਾ ਚੱਕੀ ਫਿਰਦੇ ਆ, ਇਹਨਾਂ ਦੀ ਲੋੜ ਨਹੀਂ। ਤੁਹਾਨੂੰ ਸ਼ਰਮ ਕਾਹਦੀ ਆਉਂਦੀ ਹੈ ਵੀ ਕਿਉਂ ਗੱਲ ਤੁਸੀਂ ਮੈਰਿਜ ਪੈਲੇਸਾਂ ਨੱਚੀ ਜਾਂਦੇ ਵਿਆਹ ਕਰਕੇ? ਤੁਹਾਨੂੰ ਕਿਸੇ ਨੇ ਕਿਹਾ? ਸਰਕਾਰ ਨੇ ਕਿਹਾ ਤੁਹਾਨੂੰ? ਆਪਾਂ ਦੋਸ਼ ਦੂਜੇ ਨੂੰ ਦੇ ਦਿੰਦੇ ਆ। ਤੁਹਾਨੂੰ ਇਹ ਕੰਮ ਸਾਦੇ ਕਰਨੇ ਪੈਣੇ ਆ, ਘਰੇ ਬਾਣ ਦੇ ਮੰਜਿਆਂ ਤੇ ਵਿਆਹ ਕਰਨੇ ਪੈਣੇ ਆ, ਤਾਂ ਬਚਾਂਗੇ। ਕਿਤੇ ਲੀਡਰ ਕਿਸੇ ਨੇ ਗੱਲਾਂ ਕੀਤੀਆਂ ਜਿਹੜੀਆਂ ਮੈਂ ਕਰ ਰਿਹਾ ਤੁਹਾਡੇ ਨਾਲ? ਨਹੀਂ, ਕਦੇ ਕਿਸੇ ਨੇ ਨਹੀਂ ਕਰਨੀਆਂ। ਪਰ ਮੈਂ ਤੁਹਾਡੀ ਇੱਕ ਮਿੰਨਤ ਕਰਨ ਆਇਆ ਅੱਜ ਇੰਗਲੈਂਡ ਤੋਂ ਚੱਲ ਕੇ ਵੀ BATHINDA ਜ਼ਿਲ੍ਹੇ 'ਚ 5 ਦਿਨ ਲਾਉਣੇ ਆ ਦੱਬ ਕੇ। ਅਸੀਂ 12 ਦਿਨ ਅਸੀਂ ਮਾਨਸਾ ਜ਼ਿਲ੍ਹੇ 'ਚ ਲਾ ਕੇ ਗਏ ਆ। ਕੀ ਕੀ ਤੁਹਾਡੇ ਨਾਲ ਦੁੱਖ ਸਾਂਝੇ ਕਰਾਂ Punjab ਦੇ। 20 ਦਸੰਬਰ ਤੋਂ ਲੈ ਕੇ ਨਾ 28 ਦਸੰਬਰ ਤੱਕ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਖਤਮ ਹੋ ਗਿਆ। ਮਾਤਾ ਗੁਜਰ ਕੌਰ, ਚਾਰ ਸਾਹਿਬਜ਼ਾਦੇ, ਮੋਤੀ ਮਹਿਰਾ ਤੇ ਜਿਹਨੇ ਸ਼ਿਸ਼ਕਾਰ ਕੀਤਾ ਸੀ ਟੋਡਰਮੱਲ, ਉਹ ਵੀ ਉਹਨਾਂ ਨੇ, ਤੇ ਪੰਜ ਪਿਆਰਿਆਂ ਚੋਂ ਤਿੰਨ ਪਿਆਰੇ ਸ਼ਹੀਦ ਹੋ ਗਏ, ਠੀਕ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਕਿੱਡਾ ਦੁੱਖ ਆਇਆ 20 ਦਿਨ ਦੇ, 8 ਦਿਨ ਦੇ ਵਿੱਚ, 20 ਦਸੰਬਰ ਤੋਂ ਲੈ ਕੇ 28 ਤੱਕ। ਤੇ ਸਾਡੀ ਟੀਮ ਚਮਕੌਰ ਸਾਹਿਬ 3 ਦਿਨ ਰਹੀ ਤੇ 5 ਦਿਨ ਫਤਿਹਗੜ੍ਹ ਰਹੀ। 1300 ਲੰਗਰ ਲੱਗਿਆ ਵਾ ਤੁਹਾਡਾ ਉੱਥੇ ਜਲੇਬੀਆਂ ਪਕੌੜਿਆਂ ਦਾ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਗੁਰੂ ਸਾਹਿਬ ਦੇ ਬੱਚੇ ਸ਼ਹੀਦ ਹੋ ਗਏ ਤੇ ਤੁਸੀਂ ਜਲੇਬੀਆਂ ਦੇ ਲੰਗਰ ਲਾਈ ਬੈਠੇ ਆ। ਤੇ ਕਿਹੜੀ ਖੁਸ਼ੀ ਸਾਹਿਬਜ਼ਾਦੇ ਨਾਲ ਵਿਆਹ ਸੀ? ਕਿਸੇ ਕੋਲੇ ਹੈਗਾ ਤਾਂ ਜਵਾਬ ਦਿਓ ਮੈਨੂੰ। ਆ ਬੈਠੇ ਆ, ਖੱਟੀਆਂ ਪੱਗਾਂ ਬੰਨੀਆਂ, ਕਿਰਪਾਨਾਂ ਪਈਆਂ, ਕਰੋ ਹੱਥ ਖੜੇ।
ਦਿਓ ਜਵਾਬ ਮੈਨੂੰ ਇਸ ਗੱਲ ਦਾ। ਐਡਾ ਵੱਡਾ ਸਾਡੇ ਤੇ ਦੁੱਖ ਵਾਪਰਿਆ, ਕੋਈ ਮੋਠਾਂ ਦੀ ਦਾਲ ਨਾ ਯਾਰ, ਦੋ ਫੁਲਕੇ ਤੁਸੀਂ ਲੰਗਰ ਲਾ ਲਓ। ਤੇ ਦਵਾਈ ਦਾ ਇੱਕ ਲੰਗਰ ਸਾਡਾ 1300 ਲੰਗਰ ਦੀ ਪਰਮਿਸ਼ਨ ਦਿੱਤੀ ਵੀ ਉੱਥੇ ਸ਼੍ਰੋਮਣੀ ਕਮੇਟੀ ਨੇ ਫਤਿਹਗੜ੍ਹ ਤੇ ਚਮਕੌਰ ਸਾਹਿਬ ਦੇ ਵਿੱਚ। ਆ ਹੁਣੇ ਦੀ ਗੱਲ ਆ, 1.5 ਮਹੀਨਾ ਪਹਿਲਾਂ ਦੀ। ਤੇ ਕਿੱਡਾ ਦੁੱਖ ਵਾਪਰਿਆ ਸਿੱਖ ਕੌਮ ਨੂੰ ਤਾਂ ਨਾ ਆਪਦੇ ਦਿਨਾਂ ਦਾ ਪਤਾ ਵੀ ਇਹ ਸ਼ਹੀਦੀ ਦਿਨ ਮਨਾਉਣੇ ਕਿਵੇਂ ਆ ਤੇ ਗੁਰਪੁਰਬ ਕਿਵੇਂ ਮਨਾਉਣੇ ਆ, ਇਹ ਵੀ ਭੁੱਲ ਗਏ।